ਬਸ ਜੀ, ਮੈਂ ਆਸ਼ੀਰਵਾਦ ਲੈਣ ਆਇਆ ਪ੍ਰਭੂ ਦਾ। ਸਭ ਤੋਂ ਪਹਿਲੇ ਮੈਂ ਗੋਲਡਨ ਟੈਂਪਲ ਗਿਆ ਸੀਗਾ, ਉਸ ਤੋਂ ਬਾਅਦ ਫਿਰ ਅੱਜ ਟਾਈਮ ਮਿਲਿਆ ਔਰ ਮੇਰਾ ਪਰਿਵਾਰ ਵੀ ਅੱਜ ਆਇਆ ਸੀ ਮੇਰੇ ਨਾਲ। ਮੇਰੇ ਮਨ 'ਚ ਮੇਰੀ ਇੱਛਾ ਸੀ ਕਿ ਮੇਰਾ ਪਰਿਵਾਰ ਮੇਰੇ ਨਾਲ ਹੋਏ ਤੇ ਅਸੀਂ ਅ, ਮੱਥਾ ਟੇਕ ਕੇ ਆਈਏ। ਇਸ ਤੋਂ ਬਾਅਦ ਅਸੀਂ ਫਿਰ ਗੋਲਡਨ ਟੈਂਪਲ ਜਾ ਰਹੇ ਹਾਂ, ਕਿਉਂਕਿ ਇਹ ਪਦਵੀਆਂ ਸਭ ਕੁਝ ਪ੍ਰਭੂ ਕਿਰਪਾ ਨਾਲ ਮਿਲਦੀਆਂ ਔਰ ਸਾਡੇ ਪਰਿਵਾਰ ਦੇ ਸਭ ਤੋਂ- ਅਸੀਂ ਸਾਰੇ ਸ਼ੁਰੂ ਤੋਂ ਇਸ ਪ੍ਰਵਿਰਤੀ ਦੇ ਹਾਂ। ਅਸੀਂ ਮਹਿਸੂਸ ਕਰਦੇ ਹਾਂ ਕਿ ਜਿਸ ਮਾਲਕ ਤੋਂ ਸਭ ਕੁਝ ਮਿਲਿਆ, ਉਹਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ। ਹੋਰ ਤਾਂ ਅਸੀਂ ਕੀ ਕਰਨਾ? ਅਸੀਂ ਸਿਰਫ ਨਤਮਸਤਕ ਹੋ ਕੇ ਆਸ਼ੀਰਵਾਦ ਲੈਣ ਆਏ ਹਾਂ ਤਾਂ ਕਿ ਜਿੰਨੀ ਦੇਰ ਮੈਂ ਰਵਾਂ ਇੱਥੇ, ਮੈਂ ਡਟ ਕੇ ਕੰਮ ਕਰ ਸਕਾਂ ਔਰ ਪ੍ਰਭੂ ਆਪਣੀ ਕਿਰਪਾ ਬਣਾਈ ਰੱਖਣ ਦੇ। ਪ੍ਰੋਫੈਸ਼ਨਲੀ ਦੇਖੋ, ਜਿਹੜੀ ਚੀਜ਼ ਹੈ ਜੀ, ਅਸੀਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਾਂਗੇ ਔਰ ਅਸੀਂ ਵਧੀਆ ਇੰਤਜ਼ਾਮ ਕਰਾਂਗੇ, ਇਹੋ ਜਿਹਾ ਮਾਹੌਲ ਬਣਾਵਾਂਗੇ। ਤੁਸੀਂ ਦੇਖ ਰਹੇ ਹੋ, ਜਦੋਂ ਦਾ ਮੈਂ ਆਇਆ, ਬਾਰਡਰ ਰੇਂਜ ਕਾਫੀ ਆਪਰੇਸ਼ਨ ਚੱਲ ਰਹੇ ਨੇ ਸ਼ਰਾਬ ਮਾਫੀਆ ਖਿਲਾਫ, ਡਰੱਗ ਮਾਫੀਆ ਖਿਲਾਫ, ਬਾਕੀ ਚੀਜ਼ਾਂ ਦੇ ਉੱਪਰ। ਸਾਡੀ ਇਹੀ ਕੋਸ਼ਿਸ਼ ਹੈ ਕਿ ਜਿਹੜੇ ਚੁਣਾਵ ਨੇ ਬਿਲਕੁਲ ਵਧੀਆ ਹੋਣ, ਫੇਅਰ ਐਂਡ ਫ੍ਰੀ ਹੋਣ ਔਰ ਲੋਕ ਬੇਖੌਫ ਹੋ ਕੇ ਆਪਣੇ ਮਤਦਾਨ ਦਾ ਪ੍ਰਯੋਗ ਕਰ ਸਕਣ। ਬਸ ਜੀ, ਮੈਂ ਆਸ਼ੀਰਵਾਦ ਲੈਣ ਆਇਆ ਪ੍ਰਭੂ ਦਾ। ਸਭ ਤੋਂ ਪਹਿਲੇ ਮੈਂ ਗੋਲਡਨ ਟੈਂਪਲ ਗਿਆ ਸੀਗਾ, ਉਸ ਤੋਂ ਬਾਅਦ ਫਿਰ ਅੱਜ ਟਾਈਮ ਮਿਲਿਆ ਔਰ ਮੇਰਾ ਪਰਿਵਾਰ ਵੀ ਅੱਜ ਆਇਆ ਸੀ ਮੇਰੇ ਨਾਲ। ਮੇਰੇ ਮਨ 'ਚ ਮੇਰੀ ਇੱਛਾ ਸੀ ਕਿ ਮੇਰਾ ਪਰਿਵਾਰ ਮੇਰੇ ਨਾਲ ਹੋਏ ਤੇ ਅਸੀਂ ਅ, ਮੱਥਾ ਟੇਕ ਕੇ ਆਈਏ। ਇਸ ਤੋਂ ਬਾਅਦ ਅਸੀਂ ਫਿਰ ਗੋਲਡਨ ਟੈਂਪਲ ਜਾ ਰਹੇ ਹਾਂ, ਕਿਉਂਕਿ ਇਹ ਪਦਵੀਆਂ ਸਭ ਕੁਝ ਪ੍ਰਭੂ ਕਿਰਪਾ ਨਾਲ ਮਿਲਦੀਆਂ ਔਰ ਸਾਡੇ ਪਰਿਵਾਰ ਦੇ ਸਭ ਤੋਂ- ਅਸੀਂ ਸਾਰੇ ਸ਼ੁਰੂ ਤੋਂ ਇਸ ਪ੍ਰਵਿਰਤੀ ਦੇ ਹਾਂ। ਅਸੀਂ ਮਹਿਸੂਸ ਕਰਦੇ ਹਾਂ ਕਿ ਜਿਸ ਮਾਲਕ ਤੋਂ ਸਭ ਕੁਝ ਮਿਲਿਆ, ਉਹਦਾ ਸ਼ੁਕਰੀਆ ਅਦਾ ਕਰਨਾ ਚਾਹੀਦਾ। ਹੋਰ ਤਾਂ ਅਸੀਂ ਕੀ ਕਰਨਾ? ਅਸੀਂ ਸਿਰਫ ਨਤਮਸਤਕ ਹੋ ਕੇ ਆਸ਼ੀਰਵਾਦ ਲੈਣ ਆਏ ਹਾਂ ਤਾਂ ਕਿ ਜਿੰਨੀ ਦੇਰ ਮੈਂ ਰਵਾਂ ਇੱਥੇ, ਮੈਂ ਡਟ ਕੇ ਕੰਮ ਕਰ ਸਕਾਂ ਔਰ ਪ੍ਰਭੂ ਆਪਣੀ ਕਿਰਪਾ ਬਣਾਈ ਰੱਖਣ ਦੇ। ਪ੍ਰੋਫੈਸ਼ਨਲੀ ਦੇਖੋ, ਜਿਹੜੀ ਚੀਜ਼ ਹੈ ਜੀ, ਅਸੀਂ ਆਪਣੇ ਵੱਲੋਂ ਕੋਈ ਕਸਰ ਨਹੀਂ ਛੱਡਾਂਗੇ ਔਰ ਅਸੀਂ ਵਧੀਆ ਇੰਤਜ਼ਾਮ ਕਰਾਂਗੇ, ਇਹੋ ਜਿਹਾ ਮਾਹੌਲ ਬਣਾਵਾਂਗੇ। ਤੁਸੀਂ ਦੇਖ ਰਹੇ ਹੋ, ਜਦੋਂ ਦਾ ਮੈਂ ਆਇਆ, ਬਾਰਡਰ ਰੇਂਜ ਕਾਫੀ ਆਪਰੇਸ਼ਨ ਚੱਲ ਰਹੇ ਨੇ ਸ਼ਰਾਬ ਮਾਫੀਆ ਖਿਲਾਫ, ਡਰੱਗ ਮਾਫੀਆ ਖਿਲਾਫ, ਬਾਕੀ ਚੀਜ਼ਾਂ ਦੇ ਉੱਪਰ। ਸਾਡੀ ਇਹੀ ਕੋਸ਼ਿਸ਼ ਹੈ ਕਿ ਜਿਹੜੇ ਚੁਣਾਵ ਨੇ ਬਿਲਕੁਲ ਵਧੀਆ ਹੋਣ, ਫੇਅਰ ਐਂਡ ਫ੍ਰੀ ਹੋਣ ਔਰ ਲੋਕ ਬੇਖੌਫ ਹੋ ਕੇ ਆਪਣੇ ਮਤਦਾਨ ਦਾ ਪ੍ਰਯੋਗ ਕਰ ਸਕਣ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।